ਪੰਜਾਬ ਦੇ ਨਾਮੀ ਤੇ ਵਿਵਾਦਿਤ ਬਿਲਡਰ ਦੇ ਖਿਲਾਫ ਵਾਰੰਟ ਜਾਰੀ ਕਰ ਦਿੱਤੇ ਗਏ ਨੇ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਆਦੇਸ਼ ਦਿੱਤੇ ਗਏ ਨੇ ਤੇ ਨਾਲ ਹੀ ਹਾਈ ਕੋਰਟ ਵੱਲੋਂ ਪੰਜਾਬ ਦੇ ਡੀਜੀਪੀ ਨੂੰ ਐਫੀਡੇਵਿਟ ਦਾਖਲ ਕਰਨ ਦੇ ਵੀ ਆਦੇਸ਼ ਦਿੱਤੇ ਗਏ ਨੇ। ਪੂਰਾ ਮਸਲਾ ਕੀ ਆ ਕਿ ਮੋਹਾਲੀ ਦੇ ਵਿੱਚ ਇੱਕ ਨਾਮੀ ਬਿਲਡਰ, ਜਿਹੜਾ ਵਿਵਾਦਾਂ ਦਾ ਦੂਜਾ ਨਾਮ ਆ, ਉਸ ਬਿਲਡਰ jarnail singh bajwa ਨੂੰ ਇੱਕ ਸਾਲ ਤੋਂ ਪੰਜਾਬ ਪੁਲਿਸ ਗ੍ਰਿਫਤਾਰ ਨਹੀਂ ਕਰ ਪਾਈ, ਜਿਸ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕਰਦੇ ਹੋਏ jarnail singh bajwa ਦੇ ਖਿਲਾਫ ਬੇਲੇਬਲ ਵਾਰੰਟ ਜਿਹੜੇ ਜਾਰੀ ਕਰ ਦਿੱਤੇ ਨੇ ਔਰ ਇੱਕ ਹਫ਼ਤੇ ਦੇ ਅੰਦਰ ਕੋਰਟ ਦੇ ਸਾਹਮਣੇ ਪੇਸ਼ ਹੋਣ ਦੇ ਵੀ ਆਦੇਸ਼ ਜਾਰੀ ਕਰ ਦਿੱਤੇ ਨੇ। ਜਸਟਿਸ ਸੰਦੀਪ ਮੌਦਗਲ ਦੇ ਆਦੇਸ਼ਾਂ ਵਿੱਚ ਕਿਹਾ ਗਿਆ ਕਿ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਪੂਰੇ ਜ਼ਿਲ੍ਹੇ ਦੀ ਪੁਲਿਸ ਬਿਲਡਰ jarnail singh bajwa ਨੂੰ ਕਾਬੂ ਹੀ ਨਹੀਂ ਕਰ ਪਾ ਰਹੀ, ਜਿਹਦੇ ਪਿੱਛੇ ਕਾਰਨ ਕੋਰਟ ਸਮਝ ਰਹੀ ਹੈ। ਜਸਟਿਸ ਮੋਦਗਲ ਨੇ ਪੁਲਿਸ ਦੀ ਭੂਮਿਕਾ ਨੂੰ ਲੈ ਕੇ ਵੀ ਪੰਜਾਬ ਦੇ ਡੀਜੀਪੀ gaurav yadav ਨੂੰ ਐਫੀਡੇਵਿਟ ਦਾਖਲ ਕਰਕੇ ਸਟੇਟਸ ਰਿਪੋਰਟ ਦਾਖਲ ਕਰਨ ਦੇ ਆਦੇਸ਼ ਦਿੱਤੇ ਨੇ। ਕੋਰਟ ਨੇ ਕਿਹਾ ਕਿ ਬਾਈ ਅਗਸਤ ਤੱਕ jarnail singh bajwa court ਦੇ ਸਾਹਮਣੇ ਪੇਸ਼ ਨਾ ਹੋਏ ਤਾਂ ਉਸ ਦੇ ਖਿਲਾਫ ਕੋਰਟ ਦੀ ਹੱਤਕ ਦੀ ਕਾਰਵਾਈ ਵੀ ਹੋਵੇਗੀ। ਹਾਈ ਕੋਰਟ ਵਿੱਚ ਦਾਖਲ ਇੱਕ ਪਟੀਸ਼ਨ ਦੀ ਸੁਣਵਾਈ ਕਰਦੇ ਹੋਏ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਅਦਾਲਤ ਵੱਲੋਂ ਪੰਜ ਵਾਰ ਪੁਲਿਸ ਦੀ ਫਟਕਾਰ ਹੁਣ ਤੱਕ ਲਗਾਈ ਜਾ ਚੁੱਕੀ ਹੈ ਕਿ ਬਾਜਵਾ ਨੂੰ ਗ੍ਰਿਫਤਾਰ ਕਰਨ ਦੇ ਆਦੇਸ਼ ਜਾਰੀ ਕੀਤੇ ਗਏ ਨੇ, ਪਰ ਹਾਲੇ ਤੱਕ ਪੰਜਾਬ ਪੁਲਿਸ jarnail singh bajwa ਨੂੰ ਗ੍ਰਿਫਤਾਰ ਨਹੀਂ ਕਰ ਪਾ ਰਹੀ। ਇੱਥੋਂ ਤੱਕ ਕਿ ਐਸਐਸਪੀ ਨੂੰ ਵੀ ਐਫੀਡੇਵਿਟ ਦੇ ਜ਼ਰੀਏ ਸਟੇਟਸ ਰਿਪੋਰਟ ਦਾਖਲ ਕਰਨ ਦੇ ਆਦੇਸ਼ ਤੇ ਵੀ ਹਾਈ ਕੋਰਟ ਦੇ ਆਦੇਸ਼ ਦੇ ਬਾਵਜੂਦ ਇਹਨੂੰ ਪੁਲਿਸ ਹਾਈ ਪ੍ਰੋਫਾਈਲ jarnail singh bajwa ਨੂੰ ਗ੍ਰਿਫਤਾਰ ਨਹੀਂ ਕਰ ਪਾਈ। jarnail singh bajwa ਨੂੰ ਮਿਲੀ ਜ਼ਮਾਨਤ ਵੀ ਹਾਈ ਕੋਰਟ ਨੇ ਦਸ ਅਕਤੂਬਰ ਵੀਹ ਸੌ ਤੇਈ ਨੂੰ ਰੱਦ ਕਰ ਦਿੱਤੀ ਸੀ। ਪਟੀਸ਼ਨਕਰਤਾ ਕੁਲਦੀਪਕ ਮਿੱਤਲ ਨੇ ਧਾਰਾ ਚਾਰ ਸੌ ਬਿਆਸੀ ਦੀ ਸੀਆਰਪੀਸੀ ਤਹਿਤ ਪਟੀਸ਼ਨ ਦਾਖਲ ਕਰਕੇ ਦੋਸ਼ ਲਗਾਇਆ ਸੀ ਕਿ ਜਰਨੈਲ ਸਿੰਘ ਦੀ ਜ਼ਮਾਨਤ ਹਾਈ ਕੋਰਟ ਨੇ ਰੱਦ ਕਰ ਦਿੱਤੀ ਗਈ ਹੈ। ਪੁਲਿਸ ਉਸ ਨੂੰ ਗ੍ਰਿਫਤਾਰ ਕਰਨ ਦੇ ਵੀ ਆਦੇਸ਼ ਦਿੱਤੇ ਜਾ ਚੁੱਕੇ ਨੇ, ਲੇਕਿਨ ਅੱਜ ਤੱਕ ਪੰਜਾਬ ਪੁਲਿਸ ਉਸ ਨੂੰ ਗ੍ਰਿਫਤਾਰ ਨਹੀਂ ਕਰ ਪਾਈ, ਜਦਕਿ jarnail singh bajwa ਸ਼ਰੇਆਮ ਖੁੱਲ੍ਹੇਆਮ ਘੁੰਮ ਰਿਹਾ ਤੇ ਜ਼ਮਾਨਤ ਰੱਦ ਹੋਣ ਦੇ ਬਾਅਦ ਵੀ ਕਈ ਵਾਰ ਉਹ ਖਰੜ ਕੋਰਟ ਦੇ ਵਿੱਚ ਪੇਸ਼ ਹੁੰਦਾ ਰਿਹਾ। ਹਾਈ ਕੋਰਟ ਵੱਲੋਂ ਗਿਆਰਾਂ ਜੁਲਾਈ ਵੀਹ ਸੌ ਚੌਵੀ ਨੂੰ ਦਿੱਤੇ ਆਦੇਸ਼ਾਂ ਤੋਂ ਬਾਅਦ ਮੋਹਾਲੀ ਪੁਲਿਸ ਨੇ ਐਸਐਸਪੀ ਨੇ ਆਦੇਸ਼ਾਂ ਤੇ jarnail singh bajwa, Sukhwinder Mohan Lal ਅਤੇ ਬਲਦੇਵ ਸਿੰਘ ਬਾਜਵਾ ਦੇ ਠਿਕਾਣਿਆਂ ਅਤੇ ਘਰਾਂ ਤੇ ਰੇਡ ਕਰਨ ਦਾ ਦਾਅਵਾ ਕੀਤਾ ਸੀ, ਲੇਕਿਨ ਕੋਰਟ ਨੂੰ ਦੱਸਿਆ ਗਿਆ ਕਿ ਪਟੀਸ਼ਨ ਵਿੱਚ ਦਿੱਤੇ ਗਏ ਐਡਰੈਸ ਤੇ ਉਹਨਾਂ ਤਿੰਨਾਂ ਵਿੱਚੋਂ ਕੋਈ ਵੀ ਨਹੀਂ ਮਿਲਿਆ।
ਤੀਹ ਜੁਲਾਈ ਨੂੰ ਸੁਣਵਾਈ ਦੇ ਦੌਰਾਨ ਬਾਜਵਾ ਦੇ ਵਕੀਲ ਅਨਮੋਲ ਰਤਨ ਸਿੱਧੂ ਨੇ ਕੋਰਟ ਨੂੰ ਦੱਸਿਆ ਸੀ ਕਿ ਹੋਰਨਾਂ ਮਾਮਲਿਆਂ ਵਿੱਚ ਬਾਜਵਾ ਪਹਿਲੀ ਅਗਸਤ ਨੂੰ ਹਾਈ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਹਾਜ਼ਰ ਰਹਿਣਗੇ। ਕੋਰਟ ਨੇ ਦੋ ਅਗਸਤ ਨੂੰ ਪੇਸ਼ ਕਰਨ ਦੇ ਆਦੇਸ਼ ਦਿੱਤੇ ਸੀ, ਲੇਕਿਨ ਸੀਨੀਅਰ ਐਡਵੋਕੇਟ ਅਨਮੋਲ ਰਤਨ ਸਿੱਧੂ ਨੇ ਕੋਰਟ ਨੂੰ ਦੱਸਿਆ ਸੀ ਕਿ ਬਾਜਵਾ ਕੋਰਟ ਵਿੱਚ ਆਇਆ ਹੀ ਨਹੀਂ। ਕੋਰਟ ਨੇ ਬਾਜਵਾ ਦੇ ਵਕੀਲ ਨੂੰ ਪਟੀਸ਼ਨ ਪੱਖ ਨੂੰ ਪੰਜਾਹ ਲੱਖ ਰੁਪਏ ਦੋ ਡਰਾਫਟ ਵੀ ਦਿੱਤੇ ਸੀ ਤੇ ਬਾਕੀ ਪੱਚੀ ਲੱਖ ਰੁਪਏ ਦੀ ਰਾਸ਼ੀ ਪੱਚੀ ਅਗਸਤ ਨੂੰ ਦੇਣ ਦਾ ਭਰੋਸਾ ਵੀ ਦਿੱਤਾ ਸੀ। ਕੋਰਟ ਨੇ ਬਾਜਵਾ ਨੂੰ ਪੰਜ ਅਗਸਤ ਤੱਕ ਖੁਦ ਕੋਰਟ ਵਿੱਚ ਪੇਸ਼ ਹੋਣ ਦੇ ਨਿਰਦੇਸ਼ ਦਿੱਤੇ ਸੀ, ਪਰ ਫਿਰ ਵੀ ਜਰਨੈਲ ਸਿੰਘ ਬਾਜਵਾ ਕੋਰਟ ਵਿੱਚ ਪੇਸ਼ ਨਹੀਂ। ਹੁਣ ਕੋਰਟ ਨੇ ਕਿਹਾ ਕਿ ਬਾਜਵਾ ਦਾ ਰਵੱਈਆ ਕੋਰਟ ਦੇ ਪ੍ਰਤੀ ਸਹੀ ਨਹੀਂ, ਇਸ ਲਈ ਕਿਉਂ ਨਾ ਉਹਨਾਂ ਦੇ ਖਿਲਾਫ ਅਦਾਲਤ ਦੀ ਹੱਤਕ ਦੇ ਤਹਿਤ ਵੀ ਕਾਰਵਾਈ ਕੀਤੀ ਜਾਵੇ। ਲੇਕਿਨ ਹੈਰਾਨੀ ਵਾਲੀ ਗੱਲ ਹੈ ਕਿ ਜਰਨੈਲ ਸਿੰਘ ਬਾਜਵਾ, ਅਸਲ ਵਿੱਚ ਜਰਨੈਲ ਸਿੰਘ ਬਾਜਵਾ ਦੇ ਪੰਜਾਬ ਦੇ ਸਿਆਸੀ ਲੀਡਰਾਂ ਦੇ ਨਾਲ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਗੂੜ੍ਹੇ ਸਬੰਧ ਨੇ। ਇਹਨਾਂ ਬਿਲਡਰਾਂ ਦੇ ਬਿਲਡਰਾਂ ਨੇ ਸਰਕਾਰ ਦੇ ਪੈਸੇ ਵੀ ਦੇਣੇ ਨੇ, ਲੇਕਿਨ ਕੁੱਲ ਮਿਲਾ ਕੇ ਇਹ ਮਿਲ ਮਿਲਾ ਕੇ ਪੈਸੇ ਵੀ ਮਾਫ ਕਰਵਾ ਲੈਂਦੇ ਨੇ, ਟੈਕਸ ਵੀ ਮਾਫ ਕਰਵਾ ਲੈਂਦੇ, ਕਿਉਂਕਿ ਇਹ ਵੱਡੇ ਬਿਲਡਰ ਫਿਰ ਸਿਆਸੀ ਲੀਡਰਾਂ ਦੇ ਪਰਿਵਾਰਕ ਮੈਂਬਰਾਂ ਤੱਕ ਵੀ ਪਹੁੰਚ ਜਾਂਦੇ ਨੇ, ਜਿਸ ਕਰਕੇ ਪੰਜਾਬ ਪੁਲਿਸ ਦੀ ਹਿੰਮਤ ਨਹੀਂ ਪੈਂਦੀ ਕਿ ਅਜਿਹੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਹਾਲਾਂਕਿ ਆਮ ਲੋਕਾਂ ਨੂੰ ਤੇ ਮੋਹਾਲੀ ਪੁਲਿਸ ਝੱਟ ਗ੍ਰਿਫਤਾਰ ਕਰ ਲੈਂਦੀ ਹੈ, ਲੇਕਿਨ ਜਰਨੈਲ ਸਿੰਘ ਬਾਜਵਾ ਨੂੰ ਗ੍ਰਿਫਤਾਰ ਕਰਨ ਵੇਲੇ ਮੋਹਾਲੀ ਦੇ ਪੁਲਿਸ ਅਧਿਕਾਰੀਆਂ ਦੇ ਜਾਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਹੱਥ ਪੈਰ ਕੰਬਣ ਲੱਗ ਪੈਂਦੇ ਨੇ, ਕਿਉਂਕਿ ਜੇ ਜਰਨੈਲ ਸਿੰਘ ਬਾਜਵਾ ਨੂੰ ਗ੍ਰਿਫਤਾਰ ਕਰ ਲਿਆ ਤੇ ਫਿਰ ਸਰਕਾਰਾਂ ਨਾਰਾਜ਼ ਹੋ ਜਾਂਦੀਆਂ ਨੇ, ਫਿਰ ਕਿਸੇ ਦੀ ਐਸਐਸਪੀ ਦੀ ਕੁਰਸੀ ਜਾ ਸਕਦੀ ਹੈ ਤੇ ਕਿਸੇ ਦੀ ਡੀਐਸਪੀ ਦੀ ਕੁਰਸੀ ਜਾ ਸਕਦੀ, ਜਿਹਦੇ ਚੱਲਦਿਆਂ ਜਰਨੈਲ ਸਿੰਘ ਬਾਜਵਾ ਨੂੰ ਪੰਜਾਬ ਪੁਲਿਸ ਨੇ ਹੱਥ ਹੀ ਨਹੀਂ ਪਾਇਆ। ਪਰ ਹੁਣ ਜਰਨੈਲ ਸਿੰਘ ਬਾਜਵਾ ਦੇ ਖਿਲਾਫ ਹਾਈ ਕੋਰਟ ਦਾ ਸਖਤ ਵਾਰੰਟ ਆਦੇਸ਼ ਆ, ਵਾਰੰਟ ਜਾਰੀ ਕਰ ਦਿੱਤੇ ਗਏ ਨੇ ਔਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਵੀ ਕਿਹਾ ਕਿ ਐਫੀਡੇਵਿਟ ਜਿਹੜਾ ਉਹ ਦਾਖਲ ਕੀਤਾ ਜਾਵੇ। ਹੁਣ ਦੇਖਦੇ ਹਾਂ ਕਿ ਪੰਜਾਬ ਪੁਲਿਸ ਜਰਨੈਲ ਸਿੰਘ ਬਾਜਵਾ ਨੂੰ ਗ੍ਰਿਫਤਾਰ ਕਰਦੀ ਹੈ, ਕਿਉਂਕਿ ਪਿਛਲੇ ਇੱਕ ਸਾਲ ਤੋਂ ਮੋਹਾਲੀ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ। ਹਾਲਾਂਕਿ ਪਹਿਲਾਂ ਜਿਹੜੇ ਮੋਹਾਲੀ ਪੁਲਿਸ ਦੇ ਐਸਐਸਪੀ ਰਹਿ ਚੁੱਕੇ ਨੇ ਡਾਕਟਰ ਸੰਦੀਪ ਗਰਗ, ਉਹ ਆਪਣੇ ਆਪ ਨੂੰ ਕਾਫੀ ਕਾਬਲ ਤੇ ਇਮਾਨਦਾਰ ਸਮਝਦੇ ਰਹੇ ਨੇ। ਕੁਝ ਬੇਕਸੂਰ ਲੋਕਾਂ ਤੇ ਵੀ ਪਰਚੇ ਦਰਜ ਹੋਏ ਨੇ, ਕੁਝ ਕਸੂਰਵਾਰ ਲੋਕਾਂ ਤੇ ਵੀ ਪਰਚੇ ਦਰਜ ਹੋਏ, ਲੇਕਿਨ ਡਾਕਟਰ ਸੰਦੀਪ ਗਰਗ ਹੋਣੀ ਜਰਨੈਲ ਸਿੰਘ ਬਾਜਵਾ ਨੂੰ ਹਾਈ ਕੋਰਟ ਦੇ ਆਦੇਸ਼ਾਂ ਦੇ ਬਾਵਜੂਦ ਵੀ ਗ੍ਰਿਫਤਾਰ ਕਰਨ ਦੀ ਹਿੰਮਤ ਨਹੀਂ ਦਿਖਾ ਸਕੇ। ਹਾਲਾਂਕਿ ਕਈ ਨਿੱਜੀ ਕਰਨਾ ਨਿੱਜੀ ਕਿਰਨਾਂ ਕੱਢਣ ਦੇ ਵਿੱਚ ਸੰਦੀਪ ਗਰਗ ਹੋਣੀ ਨੰਬਰ ਇੱਕ ਰਹੇ ਨੇ ਐਸਐਸਪੀ, ਲੇਕਿਨ ਫਿਲਹਾਲ ਜਦੋਂ ਜਰਨੈਲ ਸਿੰਘ ਬਾਜਵਾ ਦਾ ਸਵਾਲ ਆਇਆ ਤੇ ਡਾਕਟਰ ਸੰਦੀਪ ਗਰਗ ਦੀ ਹਿੰਮਤ ਹੀ ਨਹੀਂ ਪਈ ਹੈਗੀ। ਇਸ ਤੋਂ ਬਾਅਦ ਹੁਣ ਹਾਈ ਕੋਰਟ ਨੇ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਖੜੇ ਕੀਤੇ ਨੇ। ਇੱਥੋਂ ਤੱਕ ਹਾਈ ਕੋਰਟ ਨੇ ਮਹਿਸੂਸ ਕੀਤਾ ਕਿ ਸਾਨੂੰ ਸਮਝ ਲੱਗ ਰਹੀ ਹੈ ਕਿ ਜਿਹੜੀ ਪੰਜਾਬ ਪੁਲਿਸ ਜਾਂ ਮੋਹਾਲੀ ਪੁਲਿਸ ਬਾਜਵਾ ਨੂੰ ਗ੍ਰਿਫਤਾਰ ਨਹੀਂ ਕਰ ਰਹੀ, ਉਹਦੇ ਕਈ ਕਾਰਨ ਨੇ ਔਰ ਲਾਜ਼ਮੀ ਤੌਰ ਤੇ ਇਹ ਜਿਹੜਾ ਸਵਾਲ ਸਭ ਤੋਂ ਵੱਡਾ। ਹੁਣ ਦੇਖਦੇ ਹਾਂ ਕਿ ਕੀ ਇਹ ਗ੍ਰਿਫਤਾਰ ਹੋਣਗੇ ਜਰਨੈਲ ਸਿੰਘ ਬਾਜਵਾ ਜਾਂ ਫਿਰ ਨਹੀਂ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।